ਜੇਕਰ ਪੰਛੀ ਰੋਜ਼ਾਨਾ ਗੇੜੇ ਮਾਰਦੇ ਹਨ ਤਾਂ ਪਰਮਾਤਮਾ ਦੇ ਰਿਹਾ ਹੁੰਦਾ ਹੈ ਇਹ ਸੰਕੇਤ। ਅੱਜ ਕੱਲ੍ਹ ਪੰਛੀਆਂ ਦਾ ਦਿਖਣਾ ਬਹੁਤ ਘੱਟ ਹੋ ਗਿਆ ਹੈ, ਕਿਉਂਕਿ ਅਸੀਂ ਰੁੱਖ ਵੀ ਕੱਟ ਦਿੱਤੇ ਹਨ ਅਤੇ ਕੱਚੇ ਘਰ ਵੀ ਨਹੀਂ ਹਨ। ਜਦੋਂ ਕਿਸੇ ਦੇ ਘਰ ਵਿੱਚ ਪੰਛੀਆਂ ਦਾ ਆਉਣਾ ਜਾਣਾ ਲੱਗਾ ਰਹਿੰਦਾ ਹੈ ਤਾਂ ਸਮਝ ਜਾਣਾ ਚਾਹੀਦਾ ਹੈ ਕਿ ਪਰਮਾਤਮਾ ਕੋਈ ਸੰਕੇਤ ਦੇ ਰਿਹਾ ਹੈ। ਇਹ ਸਭ ਜਾਣਨ ਤੋਂ ਪਹਿਲਾਂ ਚੈਨਲ ਤੇ ਜੇ ਨਵੇਂ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਦੇਖੋ ਤਾਂ ਜੋ ਪੂਰੀ ਜਾਣਕਾਰੀ ਮਿਲ ਸਕੇ। ਜਦੋਂ ਅਸੀਂ ਜ਼ਿੰਦਗੀ ਵਿੱਚ ਦੁੱਖਾਂ ਦੇ ਘਿਰੇ ਹੁੰਦੇ ਹਾਂ ਜਾਂ ਰਿਸ਼ਤੇਦਾਰ ਵੀ ਸਾਥ ਛੱਡ ਗਏ ਹੁੰਦੇ ਹਨ ਜਾਂ ਬਹੁਤ ਬਿਮਾਰੀਆਂ ਜਾਂ ਪੈਸੇ ਦੀ ਤੰਗੀ ਹੁੰਦੀ ਹੈ, ਤਾਂ ਅਸੀਂ ਜਦੋਂ ਹੰਝੂਆਂ ਭਰੀ ਅਰਦਾਸ ਕਰਦੇ ਹਾਂ ਤਾਂ ਪਰਮਾਤਮਾ ਦਾ ਦਿਲ ਵੀ ਪਿਘਲ ਜਾਂਦਾ ਹੈ ਅਤੇ ਉਹ ਪੰਛੀਆਂ ਨੂੰ ਸਾਡੇ ਵਿਹੜੇ ਵਿੱਚ ਭੇਜਦੇ ਹਨ ਤਾਂ ਜੋ ਅਸੀਂ ਕੋਈ ਪੁੰਨ ਕਰ ਸਕੀਏ। ਸਾਡੇ ਦੁੱਖਾਂ ਦਾ ਖਾਤਮਾ ਹੋਣ ਵਾਲਾ ਹੁੰਦਾ ਹੈ ਅਤੇ ਸੁੱਖਾਂ ਦੀ ਪ੍ਰਾਪਤੀ ਹੋਣ ਵਾਲੀ ਹੁੰਦੀ ਹੈ। ਜੇਕਰ ਪੰਛੀ ਰੋਜ਼ਾਨਾ ਆ ਰਹੇ ਹਨ ਤਾਂ ਇਹਨਾਂ ਨੂੰ ਕੁਝ ਨਾ ਕੁਝ ਖਾਣ ਨੂੰ ਰੋਜ਼ਾਨਾ ਪਾਉਣਾ ਚਾਹੀਦਾ ਹੈ, ਜਿਸ ਨਾਲ ਕਿ ਉਹ ਆਪਣਾ ਢਿੱਡ ਭਰ ਸਕਣ ਅਤੇ ਤੁਹਾਨੂੰ ਅਸੀਸ ਦੇ ਸਕਣ। ਜੇਕਰ ਪੰਛੀ ਘਰ ਵਿੱਚ ਨਹੀਂ ਆਉਂਦੇ ਤਾਂ ਘਰ ਦੀ ਛੱਤ 'ਤੇ ਵੀ ਤੁਸੀਂ ਕੁਝ ਖਾਣ ਲਈ ਪੰਛੀਆਂ ਨੂੰ ਪਾ ਸਕਦੇ ਹੋ ਅਤੇ ਪਾਣੀ ਵੀ ਰੱਖ ਸਕਦੇ ਹੋ। ਅਜਿਹਾ ਕਰਨ ਨਾਲ ਘਰ ਖੁਸ਼ੀਆਂ ਨਾਲ ਭਰ ਜਾਂਦਾ ਹੈ ਅਤੇ ਦੁੱਖਾਂ ਦਲਿੱਦਰਾਂ ਦਾ ਨਾਸ ਹੁੰਦਾ ਹੈ ਅਤੇ ਹਰ ਸਮੱਸਿਆ ਹੱਲ ਹੋ ਜਾਂਦੀ ਹੈ। ਤੁਸੀਂ ਵੀ ਪੰਛੀਆਂ ਨੂੰ ਰੋਜ਼ਾਨਾ ਖਾਣ ਨੂੰ ਕੁਝ ਨਾ ਕੁਝ ਜ਼ਰੂਰ ਦਿਓ, ਜਿਸ ਨਾਲ ਤੁਸੀਂ ਵੀ ਦਿਨਾਂ ਵਿੱਚ ਹੀ ਸੁਖਮਈ ਜੀਵਨ ਬਤੀਤ ਕਰਨ ਲੱਗ ਜਾਓਗੇ। ਇਹਨਾਂ ਪੰਛੀਆਂ ਨੂੰ ਚੋਗਾ ਪਾਇਆ ਕਦੇ ਵੀ ਖਾਲੀ ਨਹੀਂ ਜਾਂਦਾ, ਕਿਉਂਕਿ ਪੰਛੀ ਹਮੇਸ਼ਾ ਕਿਸਮਤ ਵਾਲਿਆਂ ਦੇ ਘਰ ਹੀ ਆਉਂਦੇ ਹਨ। ਜਾਣਕਾਰੀ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਵੱਧ ਤੋਂ ਵੱਧ। ਇਸ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਚੈਨਲ ਦੇ ਨਾਲ ਜੁੜੇ ਰਹੋ। Thank you.